ਐਕਸੀਡੈਂਟ ਜਿਹੜਾ ਉਹ ਕਿਤੇ ਜਾਣ ਬੁੱਝ ਕੇ ਨਹੀਂ ਕੀਤਾ ਜਾਂਦਾ, ਅਚਨਚੇਤ ਜਿਹੜਾ ਆ ਉਹ ਐਕਸੀਡੈਂਟ ਹੋ ਜਾਂਦਾ ਆ ਤੇ ਲੱਖਾਂ ਹੀ ਐਕਸੀਡੈਂਟ ਹੁੰਦੇ ਆਏ ਆ।
ਨਾ ਤੇ ਉਹਦੀ ਕੋਈ ਨਿੱਜੀ ਕੋਈ ਮਸਲਾ ਸੀ ਕਿ ਮੈਂ ਇਹਨਾਂ ਨੂੰ ਮਾਰਨਾ ਜਾਂ ਰੋਡ 'ਤੇ ਚਾਣਚੱਕ ਹੀ ਕੁਦਰਤ ਦਾ ਲਾ ਲਓ ਕਿ ਐਕਸੀਡੈਂਟ ਹੋ ਗਿਆ। ਉਹ ਵੀਡੀਓ 'ਚ ਵੇਖਣਾ ਵੇਖਿਆ ਆਪਾਂ, ਜਦੋਂ ਮੰਨ ਲਓ ਗੱਡੀ ਯੂ ਟਰਨ ਕੀਤੀ, ਕੋਈ ਇੰਡੀਕੇਟਰ ਤੇ ਦਿੱਤਾ ਹੀ ਹੋਊਗਾ। ਇਹ ਗੱਡੀ ਵਾਲੇ ਦੀ ਵੀ ਜਾਂਚ ਹੋਣੀ ਚਾਹੀਦੀ ਹੈ ਕਿ ਕੋਈ ਨਸ਼ਾ ਕੀਤਾ ਹੋਵੇ। ਜਿਹੜੀ ਗੱਡੀ ਦੀ ਇੰਨੀ ਸਪੀਡ ਹੈ, ਆਪਾਂ ਨੂੰ ਦੂਰੋਂ ਵੀ ਦੇਖਦਾ ਕਿ ਆਪਾਂ ਕੰਟਰੋਲ ਕਰਨਾ ਵਾ, ਪਰ ਉਹ ਗੱਡੀ ਦਾ ਕੰਟਰੋਲ ਹੀ ਨਹੀਂ ਆ ਗਏ, ਸਿੱਧੀ ਚਾਣਚੱਕ ਹੀ ਵੱਜ ਗਈ।
ਕਿਉਂਕਿ ਉਹ ਸਰਦਾਰ ਹੋਣ ਦੇ ਨਾਤੇ ਉਹਨੇ ਗੁੱਟ 'ਚ ਕੜਾ ਪਾਇਆ, ਸਿਰ 'ਤੇ ਦਸਤਾਰ ਸਜਾਈ ਆ। ਜਦੋਂ ਉਹਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਤੇ ਉਹਦੀ ਦਸਤਾਰ ਸਿਰ 'ਤੇ ਨਹੀਂ ਹੈਗੀ। ਹਾਲਾਂਕਿ ਕਾਨੂੰਨ ਆ, ਕੋਰਟ ਦੇ ਵਿੱਚ ਆਪਾਂ ਸਿਰ 'ਤੇ ਪੱਗ ਲੈ ਕੇ ਨਹੀਂ ਜਾ ਸਕਦੇ, ਬਟ ਉਹਨੂੰ ਜਿਹੜਾ ਪਟਕਾ ਦਿੱਤਾ ਜਾਂਦਾ ਜਿਹੜਾ ਆਪਣਾ ਕੇਸ ਢੱਕ ਲੈਂਦਾ।
ਅਫਵਾਹਾਂ ਫੈਲਾਈਆਂ ਜਾ ਰਹੀਆਂ ਕਿ ਵੀਰ ਨੂੰ ਪੰਤਾਲੀ ਸਾਲ ਦੀ, ਚਾਲੀ ਸਾਲ ਦੀ ਸਜ਼ਾ ਹੋ ਗਈ ਆ, ਤੇ ਇਹ ਅਜੇ ਸਭ ਕੁਝ ਝੂਠ ਹੈ ਜੀ। ਸਤਾਈ ਤਰੀਕ ਨੂੰ ਵੀਰ ਦੀ ਸੁਣਵਾਈ ਹੈ ਤੇ ਉਸ ਤੋਂ ਬਾਅਦ ਜਿਹੜੀ ਕਾਰਵਾਈ ਦਾ ਪਤਾ ਲੱਗੂਗਾ। ਗੋਰੇ ਪਰਿਵਾਰ ਦੇ ਵੀ ਤਿੰਨ ਜੀਅ ਮਰੇ ਆ ਜੀ, ਤੇ ਬਹੁਤ ਉਹਨਾਂ ਦੇ ਪਰਿਵਾਰ ਦੇ ਦੁਖਦਾਇਕ ਗੱਲ, ਅਸੀਂ ਉਹਨਾਂ ਦੇ ਵੀ ਦੁਖੀ ਹਾਂ, ਦੁੱਖ ਸਾਂਝਾ ਕਰਦੇ ਉਹਨਾਂ ਨਾਲ ਵੀ ਜੀ। ਨੌਜਵਾਨ ਇੱਥੇ ਅਸੀਂ ਵਿੰਨੇ ਰਹੇ ਹਾਂ, ਮੇਰੇ ਤੋਂ ਦੋ ਕੁ ਸਾਲ ਹੀ ਵੱਡਾ ਵਾ, ਅਸੀਂ ਇਕੱਠੇ ਪੜ੍ਹਦੇ ਰਹੇ ਹਾਂ। ਖੇਤੀਬਾੜੀ ਕਰਦਾ ਇਹ ਮੁੰਡਾ, ਕੋਈ ਪਿੰਡ 'ਚ ਕਿਸੇ ਨੂੰ ਕੋਈ ਮਾੜੀ ਨਹੀਂ ਚੰਗੀ ਨਹੀਂ, ਆਪਣੇ ਕੰਮ ਨਾਲ ਕੰਮ ਹੈ। ਇੱਥੇ ਸਬਜ਼ੀ ਲਾਉਂਦੇ ਸੀ, ਖੇਤੀਬਾੜੀ ਸਭ ਕੁਝ ਉਹ ਵੀਰ ਕਰਾਉਂਦਾ ਆਪਣੇ ਪਿਤਾ ਜੀ ਦੇ ਨਾਲ।
ਅਸੀਂ ਸੈਂਟਰ ਸਰਕਾਰ ਤੋਂ, ਭਗਵੰਤ ਮਾਨ ਸਰਕਾਰ ਸੈਂਟਰ ਸਰਕਾਰ ਦੇ ਨਾਲ ਗੱਲ ਕਰੇ, ਸੈਂਟਰ ਸਰਕਾਰ ਜਿਹੜੀ ਆ ਉਹ ਬਾਹਰ USA 'ਚ ਗੱਲ ਕਰਕੇ ਉਹ ਜਿਹੜੀ ਵੀਰ ਦੀ ਸਜ਼ਾ ਆ ਉਹ ਘੱਟ ਕਰਾਈ ਜਾਵੇ।